ਪੰਜਾਬ ਸਰਕਾਰ ਵੱਲੋਂ ਕਰਵਾਏ ਜਾ ਰਹੇ ਖੇਡਾਂ ਵਤਨ ਪੰਜਾਬ ਦੀਆਂ ਦੇ ਬਲਾਕ ਪੱਧਰੀ ਮੁਕਾਬਲੇ ਦੁਸਾਂਝ ਕਲਾਂ ਦੇ ਸਰਕਾਰੀ ਸਕੂਲ ਦੀ ਗਰਾਊਂਡ ਵਿੱਚ ਕਰਵਾਏ ਗਏ। ਨੌਂ ਤਰੀਕ ਤੋਂ ਸ਼ੁਰੂ ਹੋਏ ਇਨ੍ਹਾਂ ਮੁਕਾਬਲਿਆਂ ਦੇ ਅਖੀਰਲੇ ਦਿਨ ਮੁੱਖ ਮਹਿਮਾਨ ਦੇ ਤੌਰ ਤੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਾਈਸ ਚੇਅਰਮੈਨ ਅਤੇ ਹਲਕਾ ਫਿਲੌਰ ਤੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਉਚੇਚੇ ਤੌਰ ਤੇ ਪਹੁੰਚੇ। ਉਨ੍ਹਾਂ ਨਾਲ ਐਸਡੀਐਮ ਫਿਲੌਰ ਸਰਦਾਰ ਅਮਨਪਾਲ ਸਿੰਘ ਵੀ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਪਹੁੰਚੇ। ਇਸ ਮੌਕੇ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਜਿੱਥੇ ਇਨ੍ਹਾਂ ਮੁਕਾਬਲਿਆਂ ਵਿੱਚ ਭਾਗ ਲੈਣ ਵਾਲੇ ਬੱਚਿਆਂ ਨੂੰ ਅਸ਼ੀਰਵਾਦ ਦੇ ਕੇ ਉਨ੍ਹਾਂ ਦੀ ਹੌਸਲਾ ਅਫਜ਼ਾਈ ਕੀਤੀ, ਉੱਥੇ ਹੀ ਜੇਤੂ ਖਿਡਾਰੀਆਂ ਨੂੰ ਮੈਡਲ ਦੇ ਕੇ ਸਨਮਾਨ ਕੀਤਾ। ਉਨ੍ਹਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਖੇਡਾਂ ਵਤਨ ਪੰਜਾਬ ਦੀਆਂ ਕਰਵਾਈਆਂ ਜਾ ਰਹੀਆਂ ਹਨ। ਇਸ ਮੌਕੇ ਸਕੂਲ ਦੇ ਕੋਚ ਨੇ ਆਏ ਹੋਏ ਮਹਿਮਾਨਾਂ, ਪੰਜਾਬ ਸਰਕਾਰ ਅਤੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਤਹਿ ਦਿਲੋਂ ਧੰਨਵਾਦ ਕੀਤਾ ਅਤੇ ਆਏ ਹੋਏ ਪਤਵੰਤੇ ਸੱਜਣਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ।
ਖੇਡਾਂ ਵਤਨ ਪੰਜਾਬ ਦੀਆਂ ਦਾ ਅੱਜ ਜਿਹੜਾ ਹੈਗਾ ਬਲਾਕ ਪੱਧਰੀ ਮੁਕਾਬਲੇ ਜਿਹੜੇ ਦੁਸਾਂਝ ਕਲਾਂ ਸਕੂਲ ਦੇ ਵਿੱਚ ਹੋ ਰਹੇ ਆ, ਇੱਥੋਂ ਦੀ ਜਿਹੜੀ ਪੂਰੀ ਟੀਮ ਆ ਔਰ ਖਾਸ ਤੌਰ ਤੇ ਕੁਲਵਿੰਦਰ ਸਿੰਘ ਕੋਚ ਔਰ ਇੱਥੋਂ ਦੀ ਸਮੁੱਚੀ ਜਿਹੜੀ ਟੀਮ ਆ, ਉਸ ਨੇ ਬਹੁਤ ਹੀ ਵਧੀਆ ਜਿਹੜਾ ਹੈਗਾ ਤਿੰਨਾਂ ਦਿਨਾਂ ਤੋਂ, ਅੱਜ ਲਾਸਟ ਦਿਨ ਆ, ਤਿੰਨਾਂ ਦਿਨਾਂ ਤੋਂ ਇਹਨਾਂ ਬੱਚਿਆਂ ਦੇ ਲਈ ਬਹੁਤ ਹੀ ਕਰੜੀ ਮਿਹਨਤ ਕੀਤੀ ਆ। ਔਰ ਖੇਡਾਂ ਵਤਨ ਪੰਜਾਬ ਦੀਆਂ ਜੋ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ ਸੁਪਨਾ ਆ ਕਿ ਮੁੜ ਕੇ ਉਹ ਪੰਜਾਬ ਜਿਹੜਾ ਪਿਛਲੀਆਂ ਸਮੇਂ ਦੀਆਂ ਸਰਕਾਰਾਂ ਨੇ ਵਿਸਾਰ ਦਿੱਤਾ ਸੀਗਾ, ਉਸ ਨੂੰ ਮੁੜ ਕੇ ਲੀਹਾਂ ਤੇ ਲਿਆ ਕੇ ਇੱਕ ਆਦਰਸ਼ ਸਮਾਜ ਦੀ ਸਥਾਪਨਾ ਕਰਕੇ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਇਹ ਬੱਚੇ ਤੇ ਬੱਚੀਆਂ ਇੱਕ ਬਹੁਤ ਹੀ ਵੱਡੀ ਭੂਮਿਕਾ ਅਦਾ ਕਰਨਗੀਆਂ। ਔਰ ਖਾਸ ਤੌਰ ਤੇ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਖੇਡਾਂ ਪ੍ਰਤੀ ਇੱਕ ਬਹੁਤ ਹੀ ਵਧੀਆ ਨੀਤੀ ਬਣਾਈ ਆ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਕਿ ਜਿਹੜੇ ਖਿਡਾਰੀ ਓਲੰਪਿਕ ਦੇ ਵਿੱਚੋਂ, ਖਾਸ ਤੌਰ ਤੇ ਹਾਕੀ ਦੇ ਵਿੱਚੋਂ ਜਿਹੜੇ ਮੈਡਲ ਜਿੱਤ ਕੇ ਆਏ ਸੀ, ਉਹ ਪੰਜਾਬ ਦੇ ਦਸ ਖਿਡਾਰੀ, ਉਹਨਾਂ ਨੂੰ ਨੌਂ ਕਰੋੜ ਰੁਪਈਆ ਨਗਦ ਰਾਸ਼ੀ ਦੇ ਕੇ ਜਿਹੜਾ ਸੀ ਉਹ ਨਵਾਜਿਆ ਸੀ। ਔਰ ਖੇਡ ਨੀਤੀ ਦੇ ਵਿੱਚ ਜਿਹੜਾ ਵੀ ਖਿਡਾਰੀ ਓਲੰਪਿਕ ਦੇ ਵਿੱਚ ਜਾਂ ਕਾਮਨਵੈਲਥ ਦੇ ਵਿੱਚ ਭਾਗ ਲੈਂਦਾ ਆ, ਤਾਂ ਉਹਨਾਂ ਨੂੰ ਪੰਦਰਾਂ ਲੱਖ ਰੁਪਈਏ ਦੀ ਤਿਆਰੀ ਦੇ ਲਈ ਜਿਹੜਾ ਹੈਗਾ ਪੰਜਾਬ ਸਰਕਾਰ ਦਿੰਦੀ ਹੈ ਔਰ ਨੌਕਰੀਆਂ ਮੁਹੱਈਆ ਕਰਵਾ ਰਹੀ ਹੈ। ਸੋ ਮੈਂ ਅੱਜ ਦੇ ਇਸ ਖੇਡਾਂ ਵਤਨ ਪੰਜਾਬ ਦੀਆਂ ਜੋ ਕਿ ਬਲਾਕ ਪੱਧਰੀ ਫਿਲੌਰ ਦੇ ਮੁਕਾਬਲੇ ਹੋ ਰਹੇ ਆ, ਉਹਨਾਂ ਬੱਚਿਆਂ ਨੂੰ ਇੱਕੋ ਇੱਕ ਗੱਲ ਕਹਿਣੀ ਚਾਹੁੰਦਾ ਹਾਂ ਕਿ ਆਓ ਆਪਾਂ ਜਿਹੜਾ ਇੱਕ ਵਧੀਆ ਸਮਾਜ ਦੀ ਸਥਾਪਨਾ ਕਰਨ ਦੇ ਵਿੱਚ ਅਹਿਮ ਯੋਗਦਾਨ ਪਾਈਏ। ਖੇਡਾਂ ਜਿਹੜੀਆਂ ਹਨ ਆਪਣੀਆਂ ਵਿਰਸਾ ਤੇ ਆਪਣੇ ਸੱਭਿਆਚਾਰ ਦੇ ਨਾਲ ਜੁੜੀਆਂ ਆ ਔਰ ਇਹਨਾਂ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਹੈਗਾ ਆਪਾਂ ਹਿੱਸਾ ਪਾ ਕੇ ਆਪਣੇ ਸਕੂਲ ਦਾ, ਆਪਣੇ ਮਾਪਿਆਂ ਦਾ, ਆਪਣੇ ਸੂਬੇ ਦਾ, ਆਪਣੇ ਰਾਸ਼ਟਰ ਦਾ ਜਿਹੜਾ ਉਹ ਨਾਮ ਉੱਚਾ ਕਰੀਏ। ਇਹ ਬੱਚੀਆਂ ਜਿਹੜੀਆਂ ਹਨ, ਇਹਨਾਂ ਦੇ ਵਿੱਚੋਂ ਹੀ ਸਾਨੂੰ ਉਹ ਜਿਹੜੀ ਹੈਗੀ ਕੁੜੀ ਹਰਿਆਣੇ ਦੀ ਫੋਗਾਟ ਰੈਸਲਰ, ਉਹਨਾਂ ਦੀਆਂ ਰੂਹਾਂ ਦਿਸ ਰਹੀਆਂ ਨੇ। ਸੋ ਇਹਨਾਂ ਦੇ ਵਿੱਚੋਂ ਹੀ ਹਾਕੀ ਖਿਡਾਰੀ ਦਿਸ ਰਹੇ ਨੇ, ਇਹਨਾਂ ਦੇ ਵਿੱਚੋਂ ਹੀ ਬਹੁਤ ਵਧੀਆ ਐਥਲੀਟ ਦਿਸ ਰਹੇ ਨੇ, ਵਧੀਆ ਐਥਲੀਟ ਦਿਸ ਰਹੇ ਨੇ। ਸੋ ਸਾਰੇ ਹੀ ਅਸੀਂ ਜਿਹੜਾ ਹੈਗਾ ਇਹਨਾਂ ਨੂੰ ਮੁਬਾਰਕਬਾਦ ਨੇ ਜਿਨ੍ਹਾਂ ਨੇ ਮੈਡਲ ਜਿੱਤੇ ਆ, ਔਰ ਜਿਹੜੇ ਬੱਚੇ ਮੈਡਲਾਂ ਤੋਂ ਖੁੰਝ ਗਏ ਨੇ ਉਹਨਾਂ ਨੂੰ ਕਾਮਨਾ ਕਰਦੇ ਆ ਪ੍ਰਮਾਤਮਾ ਅੱਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਹੋਰ ਵਧੀਆ ਪ੍ਰਦਰਸ਼ਨ ਕਰਨਗੇ। ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ, ਜਿਸ ਦਾ ਆਗਾਜ਼ ਉਨੱਤੀ ਅਗਸਤ ਨੈਸ਼ਨਲ ਸਪੋਰਟਸ ਵਾਲੇ ਦਿਨ ਸਾਡੇ ਬਹੁਤ ਹੀ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵਾਰ ਹੀਰੋ ਸਟੇਡੀਅਮ ਸੰਗਰੂਰ ਵਿਖੇ ਕੀਤਾ ਸੀ। ਉਹ ਜਿਹੜਾ ਲੜੀ ਆ, ਉਸ ਦਾ ਸਿਲਸਿਲਾ ਚੱਲਦਾ ਚੱਲਦਾ ਅੱਜ ਜਲੰਧਰ ਜ਼ਿਲ੍ਹੇ ਦੇ ਹਲਕਾ ਫਿਲੌਰ ਦੇ ਵਿੱਚ ਬਲਾਕ ਲੈਵਲ ਖੇਡਾਂ ਦੇ ਵਿੱਚ ਪਹੁੰਚ ਚੁੱਕਾ, ਜਿਸ ਦੀਆਂ ਜਿਹੜੀਆਂ ਬਲਾਕ ਲੈਵਲ ਖੇਡਾਂ ਆ ਹਲਕਾ ਫਿਲੌਰ ਦੀਆਂ, ਉਹ G H R Khalsa senior secondary school Dosanjh Kalan ਵਿਖੇ ਨੌਂ ਤਰੀਕ ਤੋਂ ਬਾਰਾਂ ਸਤੰਬਰ ਤੱਕ ਕਰਵਾਈਆਂ ਜਾ ਰਹੀਆਂ। ਅੱਜ ਇਹਨਾਂ ਖੇਡਾਂ ਦਾ ਆਖਰੀ ਦਿਨ ਵਾ ਤੇ ਜਿਹੜੇ ਬੱਚੇ ਆ ਹਲਕਾ ਫਿਲੌਰ ਦੇ, ਇਹ ਦੇਖਣ ਦੇ ਵਿੱਚ ਆਇਆ, ਉਹਨਾਂ ਦੇ ਵਿੱਚ ਕਾਫੀ ਅੱਛਾ ਉਤਸ਼ਾਹ ਦੇਖਣ ਦੇ ਵਿੱਚ ਨਜ਼ਰ ਆਇਆ। ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਬੱਚਿਆਂ ਨੇ ਇਹਨਾਂ ਖੇਡਾਂ ਦੇ ਵਿੱਚ ਪਾਰਟੀਸਪੇਟ ਕੀਤਾ ਆ। ਸੋ ਸਾਡੇ ਦਰਮਿਆਨ ਜਿੱਥੇ ਅੱਜ ਉਚੇਚੇ ਤੌਰ ਤੇ ਸਾਡੇ ਹਲਕਾ ਇੰਚਾਰਜ ਪ੍ਰਿੰਸੀਪਲ ਸ਼੍ਰੀ ਪ੍ਰੇਮ ਕੁਮਾਰ ਜੀ ਬੱਚਿਆਂ ਨੂੰ ਆਸ਼ੀਰਵਾਦ ਦੇਣ ਦੇ ਲਈ ਪਹੁੰਚੇ, ਉਹਨਾਂ ਨੇ ਜੇਤੂ ਬੱਚਿਆਂ ਨੂੰ ਮੈਡਲ ਤਕਸੀਮ ਕਰਕੇ ਉਹਨਾਂ ਦਾ ਹੌਸਲਾ ਅਫਜ਼ਾਈ ਕੀਤਾ ਆ। ਉਸ ਦੇ ਨਾਲ ਨਾਲ ਸਾਡੇ ਇਲਾਕੇ ਦੇ ਮਾਣਯੋਗ ਐਸ ਡੀ ਐਮ ਸਾਹਿਬ ਫਿਲੌਰ ਸਰਦਾਰ ਅਮਨਪਾਲ ਸਿੰਘ ਜੀ, ਉਹ ਵੀ ਉਚੇਚੇ ਤੌਰ ਤੇ ਇਹਨਾਂ ਸਾਰੇ ਪ੍ਰਬੰਧਾਂ ਦੀ ਸਮੀਖਿਆ ਕਰਨ ਦੇ ਲਈ ਇੱਥੇ ਪਹੁੰਚੇ ਸਨ। ਉਹਨਾਂ ਨੇ ਵੀ ਕਾਫੀ ਅੱਛੀ ਗਾਈਡੈਂਸ ਦੇ ਅੰਡਰ ਇਹ ਟੂਰਨਾਮੈਂਟ ਵਾ ਜਿਹੜਾ ਇਹ ਖੇਡ ਮੇਲਾ ਕਾਫੀ ਸਫਲ ਹੋ ਰਿਹਾ। ਸੋ ਬਹੁਤ ਸਾਰੇ ਬੱਚਿਆਂ ਨੇ ਇਸ ਟੂਰਨਾਮੈਂਟ ਦੇ ਵਿੱਚ ਅਲੱਗ-ਅਲੱਗ ਉਮਰ ਵਰਗਾਂ ਦੇ ਵਿੱਚ ਪਾਰਟੀਸਪੇਟ ਕੀਤਾ। ਸੋ ਪੰਜਾਬ ਸਰਕਾਰ ਦਾ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਪਿਛਲੇ ਤਿੰਨ ਸਾਲ ਤੋਂ ਚੱਲ ਰਿਹਾ। ਇਸ ਦੀਆਂ ਜਿਹੜੀਆਂ ਸਟੇਟ ਲੈਵਲ ਖੇਡਾਂ ਆ, ਉਹ ਅਕਤੂਬਰ ਦੇ ਅਖੀਰ ਦੇ ਵਿੱਚ ਹੋਣਗੀਆਂ। ਸੋ ਇਸ ਤੋਂ ਬਾਅਦ ਬਲਾਕ ਲੈਵਲ ਚੱਲ ਰਿਹਾ, ਬਲਾਕ ਲੈਵਲ ਤੋਂ ਬਾਅਦ ਜ਼ਿਲ੍ਹਾ ਲੈਵਲ, ਜ਼ਿਲ੍ਹਾ ਲੈਵਲ ਤੋਂ ਬਾਅਦ ਫਿਰ ਸਟੇਟ ਲੈਵਲ, ਤੇ ਜਿਹੜੇ ਵੀ ਬੱਚੇ ਸਟੇਟ ਲੈਵਲ ਦੇ ਵਿੱਚ ਜੇਤੂ ਹੋਣਗੇ, ਉਹਨਾਂ ਨੂੰ ਨਗਦ ਇਨਾਮ ਦੇ ਕੇ ਪੰਜਾਬ ਸਰਕਾਰ ਵੱਲੋਂ ਸਨਮਾਨਿਤ ਕੀਤਾ ਜਾਣਾ। ਜ਼ਿਲ੍ਹਾ ਖੇਡ ਦਫ਼ਤਰ ਜਲੰਧਰ ਤੇ ਜ਼ਿਲ੍ਹਾ ਪ੍ਰਸ਼ਾਸਨ ਬਹੁਤ ਹੀ ਵਧੀਆ ਉਪਰਾਲਾ, ਬੱਚਿਆਂ ਦੇ ਜਿਹੜੇ ਦੁਪਹਿਰ ਦੇ ਖਾਣੇ ਦਾ ਬਹੁਤ ਵਧੀਆ ਅਰੇਂਜਮੈਂਟ ਕੀਤਾ ਗਿਆ ਆ, ਨਾਲ ਦੀ ਨਾਲ ਪੀਣ ਵਾਲੇ ਪਾਣੀ ਦਾ ਬਹੁਤ ਵਧੀਆ ਇੰਤਜ਼ਾਮ ਆ। ਸੋ ਜਿੰਨੀਆਂ ਵੀ ਟੀਮਾਂ ਇੱਥੇ ਪਹੁੰਚੀਆਂ, ਜਿੰਨੇ ਵੀ ਟੀਚਰ ਸਾਹਿਬਾਨ, ਅਫੀਸ਼ੀਅਲ ਸਾਹਿਬਾਨ, ਜਿੰਨੀਆਂ ਵੀ ਸ਼ਖਸੀਅਤਾਂ ਸਾਡੇ ਦਰਮਿਆਨ ਪਹੁੰਚੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਬਹੁਤ ਹੀ ਵਧੀਆ ਉਪਰਾਲਾ ਕਿ ਬੱਚਿਆਂ ਨੂੰ ਅਸੀਂ ਨਸ਼ਿਆਂ ਨਾਲੋਂ ਤੋੜ ਕੇ ਖੇਡਾਂ ਦੇ ਵੱਲ ਜੋੜੀਏ, ਤਾਂ ਜੋ ਸਾਡਾ ਇਹ ਪੰਜਾਬ ਮੁੜ ਰੰਗਲਾ ਪੰਜਾਬ ਬਣ ਸਕੇ। ਸੋ ਇਸੇ ਹੀ ਉਮੀਦ ਦੇ ਨਾਲ, ਇਸੇ ਹੀ ਆਸ ਦੇ ਨਾਲ ਕਿ ਅਗਲੇ ਸਾਲ ਇਹ ਜਿਹੜਾ ਖੇਡ ਮੇਲਾ ਆ, ਉਹ ਆਪਣੀਆਂ ਹੋਰ ਵੀ ਬੁਲੰਦੀਆਂ ਨੂੰ ਛੂਹੇਗਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।